ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਗੱਲ ਕਰਨੀ ਆ ਕਿ ਜਿਵੇਂ ਸਰਕਾਰਾਂ ਵੱਖ-ਵੱਖ ਸਕੀਮਾਂ ਲੈ ਕੇ ਆਉਂਦੀਆਂ ਵਾ, ਬੁਢਾਪਾ ਪੈਨਸ਼ਨ ਹੋ ਗਈ, ਵਿਧਵਾ ਪੈਨਸ਼ਨ ਹੋ ਗਈ, ਹੋਰ ਵੀ ਕਈ ਸਕੀਮਾਂ ਜਿਹੜੀਆਂ ਲੈ ਕੇ ਆਉਂਦੀਆਂ ਨੇ। ਹੁਣ ਛੜਾ ਯੂਨੀਅਨ ਨੇ ਵੀ ਇੱਕ ਜਿਹੜਾ ਉਹ ਆਪਣਾ ਸ਼ਰਤ ਰੱਖਤੀ ਆ ਵੀ ਜਾਂ ਤਾਂ ਲਾਓ ਛੜਿਆਂ ਦੀ ਪੈਨਸ਼ਨ ਤੇ ਜਾਂ ਕਹਿੰਦੇ ਵੀ ਸਾਡਾ ਵਿਆਹ ਕਰਾਓ ਤੇ ਜਾਂ ਫਿਰ ਕੁਛ ਨਾ ਕੁਛ ਸਾਨੂੰ ਜਿਹੜਾ ਵਾ ਉਹ ਦਿਓ ਜ਼ਰੂਰ। ਝੂਠ ਨਹੀਂ ਕਹਿ ਰਿਹਾ, ਇਹ ਬਿਲਕੁਲ ਸੱਚੀ ਗੱਲ ਆ। ਤੇ ਆਜੋ ਆਪਾਂ ਤੁਹਾਨੂੰ ਉਹ ਵੀਡੀਓ ਵੀ ਦਿਖਾ ਦਿੰਨੇ ਆ ਕਿ ਜਿਹਦੇ ਵਿੱਚ ਛੜਾ ਯੂਨੀਅਨ ਸਰਕਾਰ ਨੂੰ ਕੀ ਬੇਨਤੀ ਕਰਨ ਡਈ ਆ। ਆਜੋ ਆਪਾਂ ਵੇਖੀਏ ਵੀਡੀਓ।
ਪੈਨਸ਼ਨ ਲਾਓ ਕਿ ਨਹੀਂ ਲਾਉਣੇ? ਨਹੀਂ ਦੇ ਕੇ ਜਾਓ ਕੁਛ, ਨਹੀਂ ਤੀਵੀਂ ਦਵਾ ਦਿਓ।
ਛੜਾ ਬੀਟ ਤਿੰਨ ਚਾਹੁੰਦਾ ਸਾਰਾ ਸ਼ਹਿਰ ਬੱਲੀਏ, ਨਾ ਤੂੰ ਛੜਿਆਂ ਦੇ ਵਿਹੜੇ ਪਾ ਦੀਂ ਪੈਰ ਬੱਲੀਏ।
ਜੇ ਵੀਡੀਓ ਚੰਗੀ ਲੱਗੇ, ਪੇਜ ਨੂੰ ਫੋਲੋ ਕਰ ਲਿਓ। ਜੇ ਕੋਈ ਸਾਡਾ ਵੀਰ YouTube ਤੇ ਵੇਖਦਾ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।